ਇਹ ਕੰਮ ਹੋ ਜਾਏ ਫਿਰ ਅੰਮ੍ਰਿਤ ਵੇਲੇ ਉੱਠਾਂਗੇ, ਫਲਾਣਾ ਮਸਲਾ ਹੱਲ ਹੋ ਜਾਏ ਫਿਰ ਅੰਮ੍ਰਿਤ ਛਕਾਂਗੇ, ਫਲਾਣੀਆਂ ਜ਼ਿੰਮੇਵਾਰੀਆਂ ਨਿਭ ਜਾਣ ਫਿਰ ਗੁਰਦੁਆਰੇ ਜਾਇਆ ਕਰਾਂਗੇ। ਇਹ ਮਨੁੱਖ ਕਦੇ ਨਹੀਂ ਜਾ ਸਕੇਗਾ। ਪਤਾ ਹੈ ਕਿਉਂ? ਲਹਿਰਾਂ ਤੋਂ ਬਿਨਾਂ ਸਾਗਰ ਨਹੀਂ ਆਉਂਦਾ, ਨਹੀਂ ਆਉਂਦਾ। ਸਮੱਸਿਆਵਾਂ ਤੋਂ ਬਿਨਾਂ ਜ਼ਿੰਦਗੀ ਨਹੀਂ ਆਉਂਦੀ, ਰੁਕਾਵਟਾਂ ਤੋਂ ਬਿਨਾਂ ਜ਼ਿੰਦਗੀ ਨਹੀਂ ਆਉਂਦੀ, ਠੋਕਰਾਂ ਤੋਂ ਬਿਨਾਂ ਜ਼ਿੰਦਗੀ ਨਹੀਂ ਆਉਂਦੀ, ਦੁੱਖਾਂ ਤੋਂ ਬਿਨਾਂ ਜ਼ਿੰਦਗੀ ਨਹੀਂ ਆਉਂਦੀ। ਇੱਕ ਲਹਿਰ ਮਿਟ ਗਈ ਦੂਜੀ, ਇੱਕ ਦੁੱਖ ਮਿਟ ਗਿਆ ਦੂਜਾ ਪੈਦਾ ਹੋ ਗਿਆ, ਇੱਕ ਸਮੱਸਿਆ ਹੱਲ ਹੋ ਗਈ ਦੂਜੀ ਹੋ ਗਈ। ਇਤਨੇ ਸਾਰੇ ਆਪ ਬੈਠੇ ਹੋਏ, ਇੱਕ ਗੱਲ ਮੈਂ ਸਤਿਗੁਰਾਂ ਦੀ ਹਜ਼ੂਰੀ 'ਚ ਐਲਾਨੀਆ ਕਹਿ ਦਿਆਂ, ਦੁੱਖਾਂ ਤੋਂ ਰਹਿਤ ਕੋਈ ਵੀ ਨਹੀਂ ਹੈ ਮੇਰੇ ਸਮੇਤ। ਜਿਹੜੀ ਬੇੜੀ ਸਾਗਰ ਦੇ ਚ ਹੈ, ਪਤਾ ਨਹੀਂ ਕਿਤਨੀਆਂ ਲਹਿਰਾਂ ਨਾਲ ਟਕਰਾਏਗੀ ਟਕਰਾਏਗੀ। ਇਸ ਵਾਸਤੇ ਕਬੀਰ ਕਹਿੰਦੇ ਨੇ, ਅਜੇ ਤੂੰ ਸੰਸਾਰ ਦੇ ਚ ਹੈ, ਤਰ੍ਹਾਂ ਤਰ੍ਹਾਂ ਦੀਆਂ ਲਹਿਰਾਂ ਸਮੱਸਿਆਵਾਂ ਤੇਰੇ ਨਾਲ ਟਕਰਾ ਰਹੀਆਂ ਨੇ, ਪਤਾ ਨਹੀਂ ਕਿਧਰੇ ਡੁੱਬ ਹੀ ਨਾ ਜਾਏ, ਹੰਕਾਰ ਨਾ ਕਰ। ਕਬੀਰ ਗਰਬ ਨਾ ਕੀਜੀਏ, ਰੰਕ ਨਾ ਹਸੀਏ ਕੋਏ, ਅਧਹੋਂ ਸੋ ਨਾਉ ਸਮੁੰਦਰ ਮੈਂ, ਕਿਆ ਜਾਣਾ ਕਿਆ, ਪਤਾ ਨਹੀਂ ਕਿਹੜੀ ਲਹਿਰ ਤੈਨੂੰ ਡੋਬ ਕੇ ਰੱਖ ਦੇ, ਗਰਕ ਹੋ ਜਾਏ, ਤਬਾਹ ਹੋ ਜਾਏ। ਲਹਿਰਾਂ ਤੋਂ ਬਿਨਾਂ ਸਾਗਰ ਨਹੀਂ ਆਉਂਦਾ, ਸਮੱਸਿਆਵਾਂ ਤੋਂ ਬਿਨਾਂ ਜ਼ਿੰਦਗੀ ਨਹੀਂ ਆਉਂਦੀ, ਸੰਸਾਰ ਨਹੀਂ ਆਉਂਦਾ, ਕੋਈ ਨਾ ਕੋਈ ਸਮੱਸਿਆ ਕਰੇਗੀ। ਲਹਿਰਾਂ ਸ਼ਾਂਤ ਹੋ ਜਾਣ ਤਾਂ ਮੈਂ ਬੇੜੀ ਤੋਰਾਂਗਾ, ਸਮੱਸਿਆਵਾਂ ਮੇਰੀਆਂ ਹੱਲ ਹੋ ਜਾਣ ਤਾਂ ਮੈਂ ਜਪ ਤਪ ਕਰਾਂਗਾ। ਇਸ ਨੇ ਕਤਈ ਨਹੀਂ ਕਰਨਾ, ਕਤਈ ਨਹੀਂ ਕਰਨਾ। ਜਿਹੜੇ ਇਸ ਤਰ੍ਹਾਂ ਦੇ ਸੋਚਣ ਵਾਲੇ ਨੇ, ਰੁਕੇ ਹੋਏ ਨੇ, ਹੋ ਸਕਦਾ ਹੈ ਖਤਰਾ ਕਿਧਰੇ ਪਿੱਛੇ ਹੀ ਨਾ ਮੁੜ ਜਾਣ। ਮੈਂ ਐਸਾ ਨਹੀਂ ਕਹਿੰਦਾ ਜਿਹੜੀ ਬੇੜੀ ਚੱਲੇਗੀ ਲਹਿਰਾਂ ਮਿਟ ਜਾਣਗੀਆਂ, ਲਹਿਰਾਂ ਨਹੀਂ ਟਕਰਾਣਗੀਆਂ, ਲਹਿਰਾਂ ਟਕਰਾਣਗੀਆਂ, ਬੇੜੀ ਡੋਲੇਗੀ। ਪਤਾ ਨਹੀਂ ਬਰਦਾਸ਼ਤ ਕਰੋਗੇ ਕਿ ਨਹੀਂ। ਮੈਂ ਨਹੀਂ ਕਹਿੰਦਾ ਸਤਸੰਗ ਦੇ ਵਿੱਚ ਆਉਣ ਨਾਲ, ਕਥਾ ਕੀਰਤਨ ਸੁਣਨ ਨਾਲ, ਬਾਣੀ ਪੜ੍ਹਨ ਨਾਲ ਤੁਹਾਡੇ ਦੁੱਖ ਮਿਟ ਜਾਣਗੇ, ਨਹੀਂ ਮਿਟਣਗੇ।
ਇਹ ਝੂਠੀਆਂ ਤਸੱਲੀਆਂ ਨਹੀਂ। ਜਿੰਨੇ ਚਿਰ ਤੱਕ ਬੇੜੀ ਸਮੁੰਦਰ ਦੇ 'ਚ ਹੈ, ਲਹਿਰਾਂ ਟਕਰਾਉਣਗੀਆਂ, ਜਿੰਨੇ ਚਿਰ ਤੱਕ ਮਨੁੱਖ ਜ਼ਿੰਦਾ ਹੈ ਸਮੱਸਿਆਵਾਂ ਟਕਰਾਉਣਗੀਆਂ, ਬਦਲਦੀਆਂ ਰਹਿਣਗੀਆਂ, ਬਦਲਦੀਆਂ। ਸਮੱਸਿਆਵਾਂ ਬ੍ਰਹਮ ਗਿਆਨੀਆਂ ਦੀਆਂ ਵੀ ਹੁੰਦੀਆਂ, ਸਮੱਸਿਆਵਾਂ ਅਵਤਾਰਾਂ ਦੀਆਂ ਵੀ ਹੁੰਦੀਆਂ, ਸਮੱਸਿਆਵਾਂ ਆਮ ਸਾਧਾਰਨ ਮਨੁੱਖਾਂ ਦੇ ਵੀ ਹੁੰਦੀਆਂ। ਪਰ ਭਾਵੇਂ ਲਹਿਰ ਕੀ ਤੂਫਾਨ ਵੀ ਹੋਵੇ, ਇੱਕ ਸੰਤ, ਇੱਕ ਭਗਤ ਜ਼ਿੰਦਗੀ ਦੀ ਬੇੜੀ ਨੂੰ ਰੋਕਦਾ ਨਹੀਂ, ਚੱਪੂ ਚੜਾਈ ਜਾਂਦਾ, ਚੜਾਈ ਜਾਂਦਾ, ਚੜਾਈ ਜਾਂਦਾ। ਲੇਕਿਨ ਕੁਛ ਉਡੀਕ ਕਰਦੇ ਨੇ, ਲਹਿਰਾਂ ਸ਼ਾਂਤ ਹੋ ਜਾਣ ਫਿਰ ਚੱਲਾਂਗੇ। ਇੱਕ ਦਿਨ ਜ਼ਿੰਦਗੀ ਦਾ ਹੀ ਅੰਤ ਹੋ ਜਾਂਦਾ ਹੈ, ਲਹਿਰਾਂ ਤੇ ਸ਼ਾਂਤ ਕੋਈ ਨਹੀਂ। ਮਰਦੇ ਦਮ ਤੱਕ ਕੋਈ ਨਾ ਕੋਈ ਲਹਿਰ ਟਕਰਾਏਗੀ, ਮਰਦੇ ਦਮ ਤੱਕ ਕੋਈ ਨਾ ਕੋਈ ਸਮੱਸਿਆ ਟਕਰਾਏਗੀ। ਹੱਲ ਕਰਾ ਲਓ, ਅਵਲ ਤੇ ਹੱਲ ਨਹੀਂ, ਨਿਕੰਮਾ ਝੂਠ ਹੈ, ਸੌ ਫੀਸਦੀ ਝੂਠ ਹੈ ਪੰਡਤ ਮਹਾਰਾਜ ਤੇ ਅਜਮੇਰੀ ਬਾਬੇ ਕੋਲ। ਸੌ ਸੌ ਸਮੱਸਿਆਵਾਂ ਹੋਰ ਪੈਦਾ ਹੋਣਗੀਆਂ, ਜੀਵਨ ਭਰ ਦੁੱਖ ਬਣਿਆ ਬਣਿਆ। ਮੁਖਤਸਰ ਮੈਂ ਅਰਜ਼ ਕਰਾਂ, ਮੁੱਠੀ ਭਰ ਰੇਤ ਦੇ ਨਾਲ ਦਰਿਆਵਾਂ ਦੇ ਵਹਿਣ ਨਹੀਂ ਰੁਕਦੇ। ਬਹੁਤ ਛੋਟੀਆਂ ਛੋਟੀਆਂ ਗੱਲਾਂ ਨੇ ਮਨੁੱਖ ਨੂੰ ਰੋਕਿਆ ਹੋਇਆ ਹੈ। ਜੈਸੇ ਮੂਰਖਾਂ ਦੀ ਦੁਨੀਆ 'ਚ ਇਹ ਵੀ ਹੋਵੇਗਾ, ਇਹ ਕੁਰਸੀ ਤੇ ਬੈਠ ਕੇ ਲੰਗਰ ਛਕ ਰਿਹਾ ਹੈ, ਇਹ ਮਨੁੱਖ ਹੈ। ਇਹ ਥੱਲੇ ਬੈਠ ਕੇ ਛਕ ਰਿਹਾ ਹੈ, ਇਹ ਗੁਰਮੁਖ ਹੈ। ਮੈਂ ਥੱਲੇ ਬੈਠਣ ਵਾਲੇ ਵੀ ਬੜੇ ਕਠੋਰ ਦੇਖੇ ਨੇ, ਪੱਥਰ ਦਿਲ ਦੇਖੇ ਨੇ। ਕੁਛ ਵੀ ਨਹੀਂ, ਕੁਛ ਵੀ ਨਹੀਂ। ਨਿੱਕੀਆਂ ਨਿੱਕੀਆਂ ਗੱਲਾਂ ਨੇ ਰੋਕਿਆ, ਛੋਟੀਆਂ ਛੋਟੀਆਂ ਗੱਲਾਂ ਨੇ ਰੋਕਿਆ। ਮਸਲੇ ਕੋਈ ਹੱਲ ਵੀ ਕਰ ਦੇਵੇ, ਪਰ ਅੰਦਰ ਦੀ ਬੇਚੈਨੀ, ਹੰਕਾਰ ਮਸਲੇ ਹੱਲ ਨਹੀਂ ਕਰਨ ਦਿੰਦੀ, ਨਹੀਂ ਕਰਨ ਦਿੰਦੀ। ਨਿੱਕੀਆਂ ਨਿੱਕੀਆਂ ਗੱਲਾਂ ਨੇ ਰੋਕਿਆ, ਛੋਟੀਆਂ ਛੋਟੀਆਂ। ਮੈਂ ਫਿਰ ਅਰਜ਼ ਕਰਾਂ, ਮੁੱਠੀ ਭਰ ਰੇਤ ਦੇ ਨਾਲ ਦਰਿਆਵਾਂ ਦੇ ਵਹਿਣ ਨਹੀਂ ਰੁਕਦੇ, ਨਿੱਕੀਆਂ ਨਿੱਕੀਆਂ ਗੱਲਾਂ ਨੇ ਮੂਰਖਾਂ ਨੂੰ ਰੋਕਿਆ ਹੋਇਆ, ਨਹੀਂ ਚੱਲਦੇ। ਛੋਟੀਆਂ ਛੋਟੀਆਂ ਗੱਲਾਂ 'ਚ ਉਲਝ ਕੇ ਰਹਿ ਗਏ, ਰੁਕ ਕੇ ਰਹਿ ਗਏ।
ਮਨੁੱਖ ਸਰੀਰ ਤੇ ਪ੍ਰਕਿਰਤੀ ਚਲਾਵੇਗੀ। ਮਨੁੱਖ ਕਿਤਨੀ ਵੀ ਬ੍ਰੇਕਾਂ ਲਾਏ ਨਹੀਂ ਰੁਕੇਗਾ। ਬਚਪਨਾ ਜਵਾਨੀ ਦੀ ਤਰਫ ਜਾਏਗਾ, ਜਵਾਨੀ ਬੁਢੇਪੇ ਦੀ ਤਰਫ ਜਾਏਗੀ, ਬੁਢੇਪਾ ਕਬਰ ਦੀ ਤਰਫ ਜਾਏਗਾ, ਚਿਤਾ ਦੀ ਤਰਫ ਜਾਏਗਾ। ਇਹ ਪ੍ਰਕਿਰਤੀ ਕਰ ਰਹੀ ਹੈ, ਇਹ ਸਾਨੂੰ ਕਰਨ ਦੀ ਲੋੜ ਨਹੀਂ, ਪ੍ਰਕਿਰਤੀ ਕਰ ਰਹੀ ਹੈ। ਪ੍ਰਕਿਰਤੀ ਹੀ ਜਵਾਨ ਨੂੰ ਬੁੱਢਾ ਬਣਾ ਰਹੀ ਹੈ, ਪ੍ਰਕਿਰਤੀ ਹੀ ਮੌਤ ਦਾ ਸੰਦੇਸ਼ਾ ਲਿਆ ਰਹੀ ਹੈ, ਖਤਮ। ਲੇਕਿਨ ਮੈਂ ਅਰਜ਼ ਕਰਾਂ, ਪ੍ਰਕਿਰਤੀ ਸਾਡੇ ਮਨ ਨੂੰ ਨਹੀਂ ਚਲਾਏਗੀ, ਨਹੀਂ ਚਲਾਏਗੀ। ਸਾਡੀ ਸੁਰਤ ਨੂੰ ਪ੍ਰਭੂ ਦੇ ਮਾਰਗ ਤੇ ਨਹੀਂ ਚਲਾਏਗੀ, ਕਤਈ ਨਹੀਂ ਚਲਾਏਗੀ। ਮੈਂ ਪਹਿਲੇ ਅਰਜ਼ ਕੀਤੀ ਸੀ, ਤਨ ਤੇ ਭੋਜਨ ਹੈ, ਖੁਰਾਕ ਹੈ, ਹੋਰ ਕੁਛ ਵੀ ਨਹੀਂ। ਇਸ ਚੱਕਰ 'ਚ ਨਾ ਪੈਣਾ, ਬਹੁਤ ਕੁਛ ਨਹੀਂ, ਖੁਰਾਕ ਹੈ, ਭੋਜਨ ਹੈ। ਤਨ ਬਣਿਆ ਵੀ ਭੋਜਨ ਤੋਂ ਹੈ। ਮਾਂ ਕੀ ਰਕਤ ਪਿਤਾ ਬਿਨ ਧਾਰਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ। ਮਾਂ ਦਾ ਹੋਮ, ਪਿਤਾ ਦਾ ਬਿੰਦ, ਮਾਂ ਕੀ ਰਕਤ ਪਿਤਾ ਬਿਨ ਧਾਰਾ। ਬਿੰਦ ਤੇ ਜਿਨ ਪਿੰਡ ਕੀਆ ਅਗਨ ਕੁੰਡ ਰਹਾਇਆ। ਰਕਤ ਬਿੰਦ ਕਰ ਨਿਮਿਆ ਅਗਨ ਉਦਰ ਮਝਾਇਆ। ਇਹ ਤੇ ਰਕਤ ਬਿੰਦ ਦਾ ਪੁਤਲਾ ਹੈ। ਬਿੰਦ ਕੀ ਸੀ? ਪਹਿਲੇ ਖੂਨ ਸੀ। ਖੂਨ ਪਹਿਲੇ ਕੀ ਸੀ? ਖੁਰਾਕ ਸੀ। ਖੁਰਾਕ ਪਹਿਲੇ ਕੀ ਸੀ? ਭੋਜਨ ਪਹਿਲੇ ਕੀ ਸੀ? ਖਾਕ ਸੀ, ਮਿੱਟੀ ਸੀ, ਹੋਰ ਕੀ ਸੀ? ਤਨ ਤੇ ਮਿੱਟੀ 'ਚ ਮਿੱਟੀ ਹੋ ਜਾਏਗਾ, ਸਭ ਦਾ ਹੋ ਜਾਂਦਾ ਹੈ, ਪਸ਼ੂ ਪਕਸ਼ੀਆਂ ਦਾ ਵੀ ਹੋ ਜਾਂਦਾ, ਮਿੱਟੀ। ਪਰ ਮਨੁੱਖ ਸਿਰਫ ਮਿੱਟੀ ਨਹੀਂ, ਇਸ ਮਿੱਟੀ ਦੇ ਵਿੱਚ ਜੋਤ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੋਲ ਪਛਾਨ। ਖਾਕ ਨੂਰ ਕਰਦਨ ਆਲਮ ਦੁਨੀਆ, ਨੂਰ ਹੈ, ਨੂਰ ਦੀ ਆਪਣੀ ਯਾਤਰਾ ਹੈ। ਮਿੱਟੀ ਮਿੱਟੀ ਚ ਮਿਲੇ, ਉਸ ਤੋਂ ਪਹਿਲੇ ਨੂਰ ਨੂਰ ਦੇ ਲੀਨ ਹੋ ਜਾਏ, ਉਹਨੂੰ ਕਹਿੰਦੇ ਨੇ ਜੀਵਨ ਮੁਕਤ। ਇਹਦੀ ਮਨ ਦੀ ਯਾਤਰਾ ਸੰਪੂਰਨ ਹੋ ਗਈ ਹੈ, ਤਨ ਦੀ ਯਾਤਰਾ ਸੰਪੂਰਨ ਨਹੀਂ ਹੋਈ। ਤਨ ਕਬਰ ਤੇ ਚਿਤਾ ਤੇ ਪਹੁੰਚ ਕੇ ਰਾਖ ਖਾਕ ਹੋ ਕੇ ਆਪਣੀ ਯਾਤਰਾ ਸੰਪੂਰਨ ਕਰਦਾ ਹੈ। ਮਨ ਜੋਤ ਦੇ ਵਿੱਚ ਜੋਤ ਹੋ ਕੇ, ਪ੍ਰਮਾਤਮਾ ਹੋ ਕੇ ਆਪਣੀ ਯਾਤਰਾ ਸੰਪੂਰਨ ਕਰਦਾ ਹੈ।
ਮਿੱਟੀ 'ਚ ਮਿੱਟੀ ਸਾਰੇ ਹੀ ਹੋ ਜਾਂਦੇ, ਜੋਤ ਦੇ 'ਚ ਜੋਤ ਕੋਈ, ਜੋਤੀ ਜੋਤ ਰਲੀ ਕੋਈ ਕੋਈ। ਸੰਪੂਰਨਤਾ ਹੈ ਕਿਸੇ ਕਿਸੇ ਨੂੰ ਨਸੀਬ ਹੁੰਦੀ ਹੈ। ਅਧੂਰੇ ਜੰਮਦੇ ਨੇ, ਅਧੂਰੇ ਜੀਵਦੇ ਨੇ, ਅਧੂਰੇ ਹੀ ਮਰਦੇ ਨੇ। ਲੇਕਿਨ ਆਖਿਆ ਜਾਂਦਾ ਹੈ ਪੂਰਾ ਹੋ ਗਿਆ, ਪੂਰਾ ਹੋ ਗਿਆ। ਹਰ ਮਰੇ ਹੋਏ ਨੂੰ ਕਹਿੰਦੇ ਨੇ ਪੂਰਾ ਹੋ ਗਿਆ, ਕਤਈ ਨਹੀਂ। ਜੰਮਿਆ ਅਧੂਰਾ ਸੀ, ਜੀਵਿਆ ਵੀ ਅਧੂਰਾ ਹੈ, ਇਹ ਮਰਿਆ ਵੀ ਅਧੂਰਾ ਹੈ। ਤਨ ਖਾਕ ਹੋਇਆ ਹੈ, ਮਨ ਨੂਰ ਨਹੀਂ ਹੋਇਆ। ਤਨ ਮਿੱਟੀ ਦੇ ਵਿੱਚ ਮਿੱਟੀ ਹੋ ਗਿਆ, ਮਨ ਜੋਤ ਦੇ ਵਿੱਚ ਜੋਤ ਨਹੀਂ ਹੋਇਆ, ਅਧੂਰਾ ਮਰਿਆ। ਫਿਰ ਪ੍ਰਮਾਤਮਾ ਬਖਸ਼ਿਸ਼ ਕਰਦਾ ਹੈ ਮਨ ਨੂੰ, ਫਿਰ ਤਨ ਮਿਲਦਾ ਹੈ, ਫਿਰ ਤਨ ਮਿਲਦਾ ਹੈ, ਫਿਰ ਮੌਕਾ ਦਿੰਦਾ ਹੈ। ਪਰਮਾਤਮਾ ਮਨੁੱਖ ਤੋਂ ਥੱਕਦਾ ਨਹੀਂ, ਬਾਰ-ਬਾਰ ਮੌਕਾ ਦਿੰਦਾ ਹੈ, ਬਾਰ-ਬਾਰ ਜਨਮ, ਜਮ ਜਮ ਮਰੇ ਮਰੇ ਫਿਰ ਜੰਮ, ਬਾਰ-ਬਾਰ। ਲੇਕਿਨ ਹਰ ਦਫਾ ਐਸਾ ਹੁੰਦਾ ਹੈ ਮਨੁੱਖ ਅਧੂਰਾ ਜੰਮਦਾ ਹੈ, ਮਨੁੱਖੀ ਬੱਚਾ ਅਧੂਰਾ ਹੀ ਤੇ ਜੰਮਦਾ ਹੈ। ਪੈਰ ਹੈਗੇ ਨੇ, ਨਹੀਂ ਚੱਲ ਸਕਦਾ, ਮੂੰਹ ਦੇ ਵਿੱਚ ਦੰਦ ਵੀ ਕੋਈ ਨਹੀਂ, ਜ਼ਬਾਨ ਹੈ ਬੋਲ ਨਹੀਂ ਸਕਦਾ, ਹੱਥ ਹੈ ਕੁਛ ਵੀ ਨਹੀਂ ਕਰ ਸਕਦਾ। ਮਾਂ ਦੀ ਗੋਦ ਵਿੱਚ ਇਹ ਵੀ ਨਹੀਂ ਪਤਾ ਹੈ ਮੇਰੀ ਮਾਂ। ਅਧੂਰਾ ਜੰਮਿਆ, ਯਕੀਨ ਜਾਣੋ ਅਧੂਰਾ ਹੀ ਜੀਵਦਾ ਹੈ, ਅਧੂਰਾ ਹੀ ਮਰਦਾ ਹੈ। ਮਨ ਜੋਤ ਦੇ ਵਿੱਚ ਜੋਤ ਹੋ ਜਾਏ, ਅਜੇ ਮਿੱਟੀ ਮਿੱਟੀ 'ਚ ਮਿੱਟੀ ਨਹੀਂ ਹੋਈ, ਉਹਨੂੰ ਕਹਿੰਦੇ ਨੇ ਜੀਵਨ ਮੁਕਤ ਹੈ। ਇਹ ਜੀਵਦਿਆਂ ਜੀ ਮੁਕਤ ਹੈ। ਔਰ ਜੀਵਦਿਆਂ ਜੀ ਜੋ ਮੁਕਤ ਨਹੀਂ ਹੋਇਆ, ਮਰ ਕੇ ਕੋਈ ਮੁਕਤ ਨਹੀਂ ਹੁੰਦਾ, ਇੱਕ ਵੀ ਨਹੀਂ ਹੁੰਦਾ। ਪੜ੍ਹਦੇ ਰਹੋ ਭਾਵੇਂ ਉਹਦੇ ਪਿੱਛੇ ਸ਼ਬਦ ਗੁਰਮੁਖ ਜਨਮ ਸਵਾਰ ਦਰਗਹਿ ਚਲਿਆ, ਪਤਾ ਨਹੀਂ ਕਿਹੜੇ ਨਰਕਾਂ 'ਚ ਗੋਤੇ ਪਿਆ ਖਾਂਦਾ। ਜੋ ਜੀਵਦਿਆਂ ਜੀ ਸਵਰਗਵਾਸ ਨਹੀਂ ਹੋਇਆ, ਮਰ ਕੇ ਸਵਰਗਵਾਸ ਨਹੀਂ ਹੋਵੇਗਾ। ਜੋ ਜੀਵਦਿਆਂ ਜੀ ਸੱਚ ਦੇ ਵਿੱਚ ਲੀਨ ਹੋ ਕੇ ਸੱਚਖੰਡ ਵਾਸੀ ਨਹੀਂ ਹੋਇਆ, ਮਰ ਕੇ ਕੋਈ ਸੱਚਖੰਡ ਵਾਸੀ ਨਹੀਂ ਹੁੰਦਾ। ਪਰ ਕੀਤਾ ਕੀ ਜਾਏ, ਸੱਚਖੰਡ ਮੁਰਦਿਆਂ ਨਾਲ ਜੋੜ ਦਿੱਤਾ ਹੈ, ਕਿਉਂਕਿ ਜੀਵਦਾ ਜਾਗਦਾ ਤੇ ਆਖਰ ਜੀਵਦਾ ਹੀ ਝੂਠ ਖੰਡ ਦੇ ਚ ਹੈ, ਤਾਂ ਮੁਰਦਿਆਂ ਨਾਲ ਸੱਚਖੰਡ ਜੋੜ ਦਿੱਤਾ ਹੈ। ਇਸ ਵਾਸਤੇ ਕਿਸੇ ਜੀਵਦੇ ਜਾਗਦੇ ਮਨੁੱਖ ਨੂੰ ਕਹਿ ਕੇ ਤੇ ਦੇਖੋ, ਪਰਮਾਤਮਾ ਤੈਨੂੰ ਸੱਚਖੰਡ ਵਾਸੀ ਕਰੇ। ਕਹਿ ਕੇ ਤੇ ਦੇਖੋ ਕਿਵੇਂ ਟੁੱਟ ਕੇ ਪੈਂਦਾ, ਕਿਵੇਂ ਪੁੱਠਾ ਪੈਂਦਾ, ਕਿਉਂਕਿ ਝੂਠ ਖੰਡ ਦੇ ਵਿੱਚ ਜੀ ਰਹੇ ਤੇ ਝੂਠ ਖੰਡ ਦੇ ਜੀਣ ਦੀ ਆਦਤ।
ਕਈ ਜਨਮਾਂ ਤੋਂ ਝੂਠ ਦੇ ਜੀ ਰਿਹਾ, ਝੂਠ ਦੇ ਖੰਡ ਦੇ ਕੌਣ ਸੱਚਖੰਡ ਦਾ ਵਾਸੀ ਬਣਦਾ? ਅੰਦਰ ਲਗਨ ਨਹੀਂ, ਚੇਸ਼ਟਾ ਨਹੀਂ, ਉਦਮ ਨਹੀਂ। ਮੈਂ ਅਰਜ਼ ਕਰਾਂ, ਜਨਮ ਤੋਂ ਮਨੁੱਖੀ ਬੱਚੇ ਦੇ ਅੰਦਰ ਭੁੱਖ ਹੈ, ਪਿਆਸ ਵੀ ਹੈ, ਜਨਮ ਤੋਂ। ਜਦ ਉਹ ਰੋਂਦਾ ਹੈ, ਮਾਂ ਨੂੰ ਪਤਾ ਚੱਲਦਾ ਹੈ ਭੁੱਖ ਹੈ। ਜਦੋਂ ਰੋਂਦਾ ਹੈ, ਮਾਂ ਨੂੰ ਪਤਾ ਚੱਲਦਾ ਹੈ ਸ਼ਾਇਦ ਪਿਆਸਾ ਹੋ ਗਿਆ। ਉਹਦੀ ਭੁੱਖ ਪਿਆਸ ਦੀ ਚਿੰਤਾ ਮਾਂ ਕਰਦੀ ਹੈ, ਕਿਉਂਕਿ ਜਨਮ ਤੋਂ ਭੋਜਨ ਦੀ ਭੁੱਖ ਹੈ, ਭੋਜਨ ਦਾ ਪੁਤਲਾ ਰਕਤ ਬਿੰਦ ਕਰਨੇ ਮੈਂ। ਜਨਮ ਤੋਂ ਭਜਨ ਦੀ ਭੁੱਖ ਨਹੀਂ ਹੈ, ਨਹੀਂ ਹੈ, ਕਤਈ ਨਹੀਂ ਹੈ। ਇਸ ਵਾਸਤੇ ਭੋਜਨ ਦੀ ਭੁੱਖ ਪ੍ਰਾਕਿਰਤਿਕ ਹੈ, ਨਾਮ ਦੀ ਭੁੱਖ ਪ੍ਰਾਕਿਰਤਿਕ ਨਹੀਂ ਹੈ, ਪ੍ਰਕਿਰਤੀ ਨਹੀਂ ਪੈਦਾ ਕਰਦੀ। ਨਹੀਂ ਤੇ ਫਿਰ ਸਤਸੰਗ ਕਰਨ ਦੀ ਲੋੜ ਹੀ ਨਹੀਂ। ਜਿਵੇਂ ਆਪਣੇ ਆਪ ਭੋਜਨ ਦੀ ਭੁੱਖ ਪੈਦਾ ਹੋ ਜਾਏ, ਨਾਮ ਦੀ ਵੀ ਪੈਦਾ ਹੋ ਜਾਏਗੀ। ਕੀ ਲੋੜ ਹੈ ਬਾਣੀ ਪੜ੍ਹਨ ਦੀ, ਕੀ ਲੋੜ ਹੈ ਮੰਦਰ ਮਸਜਿਦ ਗੁਰਦੁਆਰੇ ਜਾਣਾ? ਧਿਆਨ ਨਾਲ ਸੁਣਨਾ, ਭੋਜਨ ਦੀ ਭੁੱਖ ਪ੍ਰਾਕਿਰਤਿਕ ਹੈ, ਭਜਨ ਦੀ ਭੁੱਖ ਪ੍ਰਾਕਿਰਤਿਕ ਨਹੀਂ ਹੈ, ਪੈਦਾ ਕਰਨੀ ਪਏਗੀ। ਆਯੁਰਵੇਦ ਆਚਾਰੀਆ ਐਸਾ ਕਹਿੰਦੇ ਨੇ, ਵੱਡਾ ਹੋ ਗਿਆ ਮਨੁੱਖ ਜਾਂ ਬੱਚਾ ਹੈ, ਭੁੱਖ ਨਹੀਂ ਲੱਗਦੀ, ਰੋਗੀ ਹੈ, ਇਹਦਾ ਤਨ ਰੋਗੀ ਹੋਵੇਗਾ। ਭੁੱਖ ਦਾ ਨਾ ਲੱਗਣਾ ਰੋਗ ਦੀ ਅਲਾਮਤ ਹੈ, ਅਲਾਮਤ ਹੈ। ਜਨਮ ਤੋਂ ਹੀ ਮਨੁੱਖ ਮਾਨਸਿਕ ਤਲ ਤੇ ਰੋਗੀ ਹੁੰਦਾ ਹੈ, ਉਹਦੇ ਚ ਨਾਮ ਦੀ ਭੁੱਖ ਨਹੀਂ ਹੁੰਦੀ, ਨਹੀਂ, ਬਿਲਕੁਲ ਨਹੀਂ ਹੁੰਦੀ। ਭੁੱਖ ਨਾ ਲੱਗੇ ਭੋਜਨ ਦੀ, ਰੋਗੀ ਹੈ। ਇੱਕ ਸੌ ਚਾਰ ਡਿਗਰੀ ਦਾ ਤਾਪ ਚੜ੍ਹਿਆ ਹੋਇਆ ਹੈ, ਛੱਤੀ ਪ੍ਰਕਾਰ ਦਾ ਭੋਜਨ ਬਣਾ ਕੇ ਉਸਦੇ ਅੱਗੋਂ ਰੱਖਿਆ, ਖਾ, ਕਹਿੰਦਾ ਨਹੀਂ, ਭੁੱਖ ਨਹੀਂ। ਕਿਉਂ? ਤਾਪ ਨੇ, ਬੁਖਾਰ ਨੇ ਭੁੱਖ ਨੂੰ ਮਾਰ ਦਿੱਤਾ ਹੈ। ਪਰ ਉਹਨੂੰ ਆਖਿਆ ਜਾਂਦਾ ਸਰੀਰ ਵਾਸਤੇ ਕੁਛ ਨਾ ਕੁਛ ਤੇ ਰਿਜ਼ਕ ਚਾਹੀਦਾ, ਖਾ। ਖਾਂਦਾ, ਕਹਿੰਦਾ ਸਵਾਦ ਨੇ, ਤਾਪ ਨੇ ਜ਼ਬਾਨ ਦੇ ਜਿਹੜੇ ਤੰਤੂ ਨੇ ਜੋ ਰਸ ਮਾਣਦੇ ਨੇ, ਉਹਨਾਂ ਨੂੰ ਵੀ ਸੁੰਨ ਕਰ ਦਿੱਤਾ, ਰਸ ਨਹੀਂ ਆਉਂਦਾ।
ਬੁਖਾਰ ਚੜੇ ਮਨੁੱਖ ਨੂੰ ਭੋਜਨ ਦਾ ਰਸ ਨਹੀਂ ਆਉਂਦਾ, ਤਾਪ ਚੜੇ ਮਨੁੱਖ ਨੂੰ ਭੁੱਖ ਨਹੀਂ ਲੱਗਦੀ। ਆਯੁਰਵੇਦ ਆਚਾਰੀਆ ਐਸਾ ਕਹਿੰਦੇ ਨੇ, ਜਿਹਨੂੰ ਭੋਜਨ ਦੀ ਭੁੱਖ ਨਹੀਂ ਲੱਗੀ, ਉਹ ਲੱਗਦੀ ਨਹੀਂ, ਰੋਗੀ ਹੈ, ਰੋਗੀ ਹੈ। ਜਿਹਦੇ ਅੰਦਰ ਨਾਮ ਦੀ ਭੁੱਖ ਨਹੀਂ, ਰੋਗੀ ਹੈ, ਮਾਨਸਿਕ ਤਲ ਤੇ ਰੋਗੀ ਹੈ। ਜਿਨ੍ਹਾਂ ਦੇ ਅੰਦਰ ਭੋਜਨ ਦੀ ਭੁੱਖ ਨਹੀਂ ਪੈਦਾ ਹੁੰਦੀ, ਐਸੇ ਰੋਗੀਆਂ ਦੀ ਤਾਦਾਦ ਬਹੁਤ ਥੋੜ੍ਹੀ ਹੈ, ਬਹੁਤ ਥੋੜ੍ਹੀ ਹੈ, ਬਹੁਤ ਥੋੜ੍ਹੀ ਹੈ। ਜਿਨ੍ਹਾਂ ਦੇ ਅੰਦਰ ਭਜਨ ਦੀ ਭੁੱਖ ਨਹੀਂ, ਐਸੇ ਰੋਗੀਆਂ ਨਾਲ ਸਾਰਾ ਸੰਸਾਰ ਭਰਿਆ ਪਿਆ। ਜੋ ਜੋ ਦੀਸੇ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰੂ ਸਭ ਰੋਗੀ। ਹਰ ਉਸ ਮਨੁੱਖ ਨੂੰ ਮਾਨਸਿਕ ਤਲ ਤੇ ਰੋਗੀ ਸਮਝ ਲੈਣਾ ਚਾਹੀਦਾ ਹੈ। ਬਾਣੀ ਦੀ ਭੁੱਖ ਨਹੀਂ, ਨਾਮ ਦੀ ਭੁੱਖ ਨਹੀਂ, ਸੰਗਤ ਦੇ ਦਰਸ਼ਨ ਕਰਨ ਦੀ ਭੁੱਖ ਨਹੀਂ, ਅੰਮ੍ਰਿਤ ਵੇਲੇ ਦੀ ਲਲਕ ਨਹੀਂ ਹੈ, ਜਪਣ ਦੀ ਉਮੰਗ ਨਹੀਂ ਹੈ, ਰੋਗੀ ਹੈ। ਇਹ ਰੋਗੀ ਦੀ ਪਹਿਚਾਣ। ਦੂਸਰਾ, ਭੋਜਨ ਦੀ ਬੁਰਕੀ ਮੂੰਹ ਚ ਪਾਈਏ, ਸਵਾਦ ਨਹੀਂ, ਤਨ ਨੂੰ ਤਾਪ ਚੜਿਆ, ਵਾਹਿਗੁਰੂ ਵਾਹਿਗੁਰੂ ਕਰ ਰਿਹਾ ਹੈ, ਕੋਈ ਰਸ ਨਹੀਂ। ਗੁਸਤਾਖੀ ਮਾਫ, ਕੀਰਤਨ ਕਰ ਰਿਹਾ ਹੈ, ਕੋਈ ਰਸ ਨਹੀਂ, ਕੀਰਤਨ ਸੁਣ ਰਿਹਾ ਹੈ, ਕੋਈ ਰਸ ਨਹੀਂ, ਬਾਣੀ ਜਪ ਰਿਹਾ ਹੈ, ਕੋਈ ਰਸ ਨਹੀਂ, ਰੋਗੀ ਹੈ, ਰੋਗੀ ਹੈ, ਬਿਮਾਰ ਹੈ। ਤਨ ਨੂੰ ਤਾਪ ਚੜਿਆ ਹੋਵੇ, ਭੋਜਨ ਦਾ ਸਵਾਦ ਨਹੀਂ ਆਉਂਦਾ। ਮਨ ਨੂੰ ਵਿਕਾਰਾਂ ਦਾ ਤਾਪ ਚੜਿਆ ਹੋਵੇ, ਕਿੱਥੇ ਭਜਨ ਦਾ ਸਵਾਦ? ਉਕਤਾਏ ਹੋਏ ਲੋਕੀ ਬੈਠੇ ਹੁੰਦੇ ਨੇ, ਸਿਰ ਢਾਹ ਕੇ ਬੈਠੇ ਹੁੰਦੇ ਨੇ, ਕਈ ਮੱਥੇ ਤੇ ਵੱਟ ਪਾ ਕੇ ਬੈਠੇ ਹੁੰਦੇ ਨੇ, ਕਈ ਔਖੇ ਬੈਠੇ ਹੁੰਦੇ ਨੇ। ਇਹ ਵੀ ਮੈਂ ਅਰਜ਼ ਕਰਦਾ, ਰਸ ਨਹੀਂ ਬਣਦਾ, ਭੁੱਖ ਨਹੀਂ ਹੈ, ਰੋਗੀ ਹੈ। ਇਸ ਰੋਗੀ ਦਾ ਇਲਾਜ ਵੀ ਰੋਜ਼ ਸੰਗਤ ਦੇ ਚ, ਰੋਜ਼ ਕਥਾ ਕੀਰਤਨ ਸੁਣ, ਮਤਾਂ ਕਿਧਰੇ ਭੁੱਖ ਪੈਦਾ ਹੋ ਜਾਏ, ਤੇਰਾ ਤਾਪ ਹਲਕਾ ਹੋ ਜਾਏ।